ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਰੈਡੀ ਹੋਇਆ ਜੀ, ਜਾਣਾ ਜੈਸਮੀਰਾਂ ਕੋਲ। ਜੈਸਮੀਰਾਂ ਦੇ ਹੈਗਾ ਜੀ ਪ੍ਰੋਗਰਾਮ, ਦੋ ਇਕੱਠੇ ਆ, ਇੱਕ ਤਾਂ ਨੂਰ ਦਾ ਬਰਥਡੇ ਹੈ ਜੀ ਤੇ ਨਾਲੇ ਉਹਦੇ ਨੂਰ ਦੇ ਮੰਮੀ ਡੈਡੀ ਦਾ ਹੈਗਾ ਜੀ ਅੱਜ ਮੈਰਿਜ ਐਨੀਵਰਸਰੀ। ਤੇ ਉਹਦੇ ਨਾਲ ਨਾਲ ਜੀ ਇੱਕ ਗੱਲ ਹੋਰ ਸ਼ੇਅਰ ਕਰਦਾ। ਇੱਕ ਨਾ ਕਈ ਦਿਨਾਂ ਤੋਂ ਪਤਾ ਨਹੀਂ ਕੋਈ ਵੀਰ ਆ, ਪਤਾ ਨਹੀਂ ਕੋਈ ਭੈਣ ਆ, ਵੀ ਕਮੈਂਟ ਕਰਕੇ ਆਪਣਾ ਜਿਹੜਾ ਅੰਦਰਲਾ ਹੁੰਦਾ ਨਾ ਹਾਵ ਭਾਵ ਜੇ, ਉਹ ਸ਼ੇਅਰ ਕਰ ਰਿਹਾ ਕਮੈਂਟ ਕਰਕੇ ਵੀ ਵੀ ਹੁਣ ਵਿਆਹ ਦਾ ਪ੍ਰੋਗਰਾਮ ਸਾਰਾ ਨਿਬੜ ਲਿਆ, ਸ਼ਾਪਿੰਗਾਂ ਵੀ ਕਰ ਲਿਆ ਸੰਦੀਪ ਨੇ ਤੇ ਵਿਆਹ 'ਚ ਨੱਚ ਟੱਪ ਵੀ ਲਈ, ਵੀ ਹੁਣ ਸੰਦੀਪ ਨੇ ਬਿਮਾਰ ਹੋ ਜਾਣਾ। ਵੀ ਉਹਨੇ ਉਹ ਉਹਦਾ ਕਹਿਣ ਦਾ ਐਂਗਲ ਇਹ ਸੀ ਵੀ ਵੀ ਇਹ ਕੰਮ ਚੋਰ ਆ, ਵੀ ਘੁੰਮਣ ਫਿਰਨ ਨੂੰ ਆਇਆ। ਚਲੋ ਪਤਾ ਨਹੀਂ ਉਹਦੀ ਉਹਦੀ ਪਤਾ ਨਹੀਂ ਜ਼ਬਾਨ ਇਹ ਕਾਲੀ ਆ ਜਿਹਨੇ ਕਮੈਂਟ ਕਰਿਆ, ਇਹ ਹੁਣ ਰੱਬੇ ਜਾਣਦਾ। ਵੀ ਦੋ ਦਿਨ ਹੋ ਗਏ ਜੀ ਮੈਂ ਹੌਸਪੀਟਲ ਦੇ ਚੱਕਰ ਕੱਢ ਰਿਹਾ ਸੰਦੀਪ ਨੂੰ ਲੈ ਕੇ। ਵਜ੍ਹਾ ਜੀ ਜਿਹੜੀ ਉਹ ਪਥਰੀ ਸੀ ਪਿੱਛੇ ਜਿਹੇ ਇੱਕ ਪ੍ਰੋ ਪਥਰੀ ਦੀ ਪ੍ਰੋਬਲਮ ਆਈ ਸੀ, ਉਹ ਪਥਰੀ ਨੇ ਫਿਰ ਦੁਬਾਰਾ ਮੂਵਮੈਂਟ ਕਰੀ ਹੈ ਅਤੇ ਉਹ ਪਥਰੀ ਦਾ ਦਰਦ ਕਹਿੰਦਾ ਜਿਸ ਤਨ ਲਾਗੇ ਸੋਈ ਜਾਣੇ। ਹਾਂ, ਜਿਹੜਾ ਉਹ ਦਰਦ 'ਚ ਨੂੰ ਗੁਜ਼ਰਦਾ ਹੁੰਦਾ ਨਾ ਉਹਨੂੰ ਪਤਾ ਹੁੰਦਾ। ਬਾਕੀ ਉਹ ਮੈਂ ਉਹ 'ਤੇ ਬਾਈ ਦੀ ਜਿਹਨੇ ਭੈਣ ਆ ਚਾਹੇ ਵੀਰ ਆ ਮੇਰਾ, ਹੁਣ ਮੇਰੇ ਦਿਮਾਗ 'ਚ ਨਹੀਂ ਕੋਈ, ਮੈਂ ਕਮੈਂਟ ਤਾਂ ਮੈਂ ਲੈ ਕੇ ਸਾਰੇ ਰੀਡ ਕਰੇ ਲੈਂਦਾ ਤਕਰੀਬਨ, ਵੀ ਉਹ ਕੌਰ ਤਾਂ ਕਿ ਸਿੰਘ ਤਾਂ ਜਾਂ ਕੋਈ ਹੋਰ ਸੀ, ਪਰ ਮੇਰੇ ਦਿਮਾਗ 'ਚ ਉਹ ਗੱਲ ਘੁੰਮੇ ਰਹੀ ਹੈ ਵੀ ਉਹਨਾਂ ਨੇ ਕਮੈਂਟ ਕਰਿਆ ਸੀ ਵੀ ਹੁਣ ਸੰਦੀਪ ਦੀ ਵਾਰੀ ਆ, ਵਾਰੀ ਇਹੋ ਜਿਹਾ ਗੇੜ ਚੜ੍ਹਿਆ। ਅੱਜ ਤੜਕੇ ਪੰਜ ਵਜੇ ਦਾ ਜੀ ਉਹਨੂੰ ਹੌਸਪੀਟਲ 'ਚ ਲੈ ਕੇ ਗਿਆ ਵਾਂ, ਦੇ ਇੰਜੈਕਸ਼ਨ ਪੇਨ ਕਿਲਰ ਦੇ, ਅਤੇ ਬਾਥਰੂਮ ਨਹੀਂ ਸੀ ਪਾਸ ਹੋ ਰਿਹਾ। ਬਸ ਐਸੇ ਉਲਝਾਵੇ 'ਚ ਫਸਿਆ ਵੀ ਉਹਨਾਂ ਨੇ ਬਾਰਾਂ ਵਜੇ ਦਾ ਟਾਈਮ ਦਿੱਤਾ ਸੀ ਮੈਨੂੰ, ਸਾਢੇ ਬਾਰਾਂ ਇੱਥੇ ਹੀ ਹੋ ਗਏ ਮੈਨੂੰ। ਘੰਟਾ ਡੇਢ ਘੰਟਾ ਤਾਂ ਮੈਨੂੰ ਹੌਸਪੀਟਲ 'ਤੇ ਆਏ ਨੂੰ ਵੀ ਹੋ ਗਿਆ। ਮਤਲਬ ਐ ਨਾ ਸਟੈ ਉਹਦਾ ਸਰੀਰ ਇਸ ਟਾਈਮ ਸਥਿਰ ਜਾਏਗਾ, ਪਰ ਉਹ ਜਾਣ ਨੂੰ ਤਾਂ ਮੰਨਦੀ ਨਹੀਂ, ਪਰ ਉਹਨੂੰ ਇਕੱਲੀ ਨੂੰ ਵੀ ਨਹੀਂ ਛੱਡ ਕੇ ਜਾ ਸਕਦੇ, ਕਿਉਂ ਹੁਣ ਬਾਈ ਵੀ ਬਾਹਰ ਗਿਆ ਵਾ ਕਿਤੇ, ਭਾਬੀ ਜੀ ਨੇ ਤਾਂ ਜਾਣਾ ਹੀ ਜਾਣਾ। ਅਤੇ ਮੈਂ ਵੀ ਮੈਂ ਕਿਹਾ ਚੱਲ ਉੱਥੇ ਵੀ ਕੀ ਆਪਣਾ ਖਾਣ ਪੀਣ ਦਾ ਥੋੜ੍ਹਾ ਜਿਹਾ ਡਾਕਟਰ ਕਹਿੰਦਾ ਪਰਹੇਜ਼ ਰੱਖਿਓ, ਪੀਣ ਦਾ ਪਰਹੇਜ਼ ਨਹੀਂ, ਖਾਣ ਦਾ ਵੀ ਆਪਣਾ ਥੋੜ੍ਹਾ ਜਿਹਾ ਸੰਭਲ ਕੇ। ਬਾਕੀ ਦਵਾਈ ਦੇ ਦਿੱਤੀ ਸੀ, ਹੁਣ ਦੇਖਦੇ ਹਾਂ, ਵਾਹਿਗੁਰੂ ਕਿਰਪਾ ਰੱਖੇ।
ਹੁਣ ਮੈਂ ਬੈਕ ਕੈਮਰਾ ਕਰਦਾ ਜੀ ਔਨ। ਉਹ ਦੋਹੇ ਜਣੀਆਂ ਦਰਾਣੀ ਜਠਾਣੀ ਅੰਦਰ ਪਤਾ ਨਹੀਂ ਕਿਹੜੀ ਖਿਚੜੀ ਪਕਾਈ ਜਾਂਦੀਆਂ ਕਿਹੜੀ ਨਹੀਂ। ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਟਾਈਮ ਵੱਜ ਗਿਆ ਜੀ ਬਾਰਾਂ ਵੱਜ ਕੇ।
ਸਾਢੇ ਬਾਰਾਂ ਹੋ ਗਏ।
ਓਏ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਸਿਹਤ ਹੁਣ?
ਬਸ ਦਿਲ ਜਿਹਾ ਘਾਬਰਾ, ਟੀਕਿਆਂ ਨੇ ਚੱਕਿਆ ਹੋਇਆ ਜਿਹਾ ਕਾਲਾ ਜਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਅੱਜ ਕਹਿੰਦੇ ਹੁੰਦੇ ਆ ਵੀ ਜੇ ਬੰਦਾ ਚਾਹਵੇ ਵੀ ਚਲੋ ਅਸੀਂ ਨਹੀਂ ਇੱਥੇ ਜਾਣਾ ਹੈਗਾ, ਤਾਂ ਵੀ ਸਾਨੂੰ ਜਾਣਾ ਪੈਣਾ ਹੈ। ਇਹ ਜਗ੍ਹਾ ਹੀ ਇਹੀ ਜੀ ਆ।
ਕਿੱਥੇ ਹੈ ਮਤਲਬ? ਅੱਛਾ, ਜੈਸਮੀਨ ਕੋਲ।
ਹਾਂ, ਬਈ ਹੋ ਜਾਂਦਾ ਹੈ, ਬਹੁਤ ਕੁਝ ਸੋਚਣਾ ਪੈਂਦਾ ਹੁੰਦਾ ਕਬੀਲਦਾਰੀ ਨਾਲ, ਹੈ ਨਾ।
ਹਾਂ ਹਾਂ, ਕਬੀਲਦਾਰੀਆਂ ਦੇ ਵਿੱਚ।
ਦੁੱਖ ਵੀ ਬੰਦਾ ਸੁੱਖ 'ਚ ਵੀ ਦੁੱਖ 'ਚ ਵੀ ਅਹ ਜਾਣਾ ਬਣਦਾ। ਵੈਸੇ ਸੰਦੀਪ ਵਿਚਾਰੀ ਸਵੇਰ ਦੀ ਢਿੱਲੀ ਆ, ਫਿਰ ਮੈਂ ਇਹਨੂੰ ਕਿਹਾ ਵੀ ਆਪਾਂ ਛੇਤੀ ਮੁੜ ਆਉਂਗੇ, ਠੀਕ ਆ, ਵੀ ਤੂੰ ਥੋੜ੍ਹੀ ਜਿਹੀ ਹਿੰਮਤ ਮਾਰ। ਫਿਰ ਤਾਂ ਕਰਕੇ ਖਾਸ ਕਰਕੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਆ, ਮੈਂ ਵੀ ਕਿਸੇ ਤੋਂ ਤੁਹਾਨੂੰ ਮੈਂ ਜਾਵਾਂ ਨਾ ਜਾਵਾਂ, ਮੇਰਾ ਤਾਂ ਕੋਈ ਉਹਨਾਂ ਨੂੰ ਕੋਈ ਟਿੱਕਾ ਨਹੀਂ ਹੈਗਾ, ਪਰ ਮਾਸੀ ਨੂੰ ਜ਼ਿਆਦਾ ਮਿਸ ਕਰਦੇ ਆ। ਜੇ ਮਾਸੀ ਨਾ ਗਈ, ਉਹਨਾਂ ਨੇ ਤਾਂ ਪਹਿਲਾਂ ਮੇਰੇ ਮਗਰ ਪੈ ਜਾਂਦੇ ਆ, ਮਾਸੀ ਨਹੀਂ ਆਈ, ਮਾਸੀ ਨਹੀਂ ਆਈ, ਮਾਸੀ ਨਹੀਂ ਆਈ।
ਹੂੰ
ਮਾਸੀ ਨੇ ਜਾ ਕੇ ਉੱਥੇ ਬੈੱਡ ਤੇ ਪੈ ਜਾਣਾ।
ਜੋ ਮਰਜ਼ੀ ਹੈ ਚਾਹੇ ਉਹ, ਕੋਈ ਗੱਲ ਨਹੀਂ। ਅੱਛਾ, ਕਈ ਵਾਰ ਐਂ ਹੁੰਦਾ ਹੈ, ਮੈਂ ਜਾਂਦੀ ਆ, ਮੈਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਹੀ ਨਹੀਂ, ਮਾਸੀ ਨਹੀਂ ਆਈ ਮਾਸੀ। ਮੈਂ ਕਿਹਾ ਪਹਿਲਾਂ ਮੈਨੂੰ ਸਤਿ ਸ੍ਰੀ ਅਕਾਲ ਤਾਂ ਬੁਲਾਓ ਨਾ।
ਦੀਦੀ ਨੂੰ ਵੀ ਬੜਾ ਗੁੱਸਾ ਲੱਗਦਾ ਵੀ ਜੱਸ ਆਪਣੀ ਮਾਸੀ ਪੂਛ ਪੂਛ ਕਰੀ ਜਾਂਦੀ।
ਹਾਂ, ਉਹ ਗੱਲ ਤੇ ਗੁੱਸਾ ਨਹੀਂ ਲੱਗਦਾ, ਆਏ ਗੱਲ ਤੇ ਗੁੱਸਾ ਲੱਗਦਾ ਵੀ ਜਦੋਂ ਸਾਡੇ ਮੂਹਰੇ ਚੀਜ਼ ਆ, ਪਹਿਲਾਂ ਉਹਦੀ ਤਾਂ ਇੱਜ਼ਤ ਕਰ ਲਓ, ਬਾਅਦ ਚ ਪਿੱਛੇ ਵਾਲੇ ਨੂੰ ਪੁੱਛ ਲਿਓ।
ਹੂੰ
ਆਏ ਗੁੱਸਾ ਲੱਗਦਾ, ਐਸੀ ਕੋਈ ਗੱਲ ਨਹੀਂ, ਆਏ ਕੋਈ ਗੁੱਸਾ ਲੱਗਦਾ।
ਨਾ ਮੇਰਾ ਵੀ ਐ ਤਾਂ ਖਬਰ ਹਰਗੁਣ ਨੂੰ ਦੇਖ ਕੇ ਦਰਦ ਘਟੇ ਜਾਵੇ। ਇੱਕ ਗੱਲ ਹੈ, ਪਤਾ ਨਹੀਂ ਕਿਹੜੇ ਪਰਮਾਤਮਾ ਦੀ ਜਦ ਕਿਰਪਾ ਹੋਈ ਆ, ਹਰਗੁਣ ਹੋਣ ਤੋਂ ਪਹਿਲਾਂ ਨਾ ਮੇਰੇ ਪਥਰੀ ਦਾ ਦਰਦ ਉੱਠਿਆ ਹੋਇਆ ਹੀ
ਹਾਂ, ਇਹ ਵੀ ਗੱਲ। ਹੂੰ ਹੂੰ ਹਾਂ
ਹਾਂ ਹਾਂ,
ਹਨਾ, ਜਦੋਂ
ਹਾਂ
ਤਿੰਨ ਕੁ ਦਿਨ।
ਮੇਰੀ ਭਾਬੀ ਦਾ ਹੋਇਆ ਤਾਂ
ਹੂੰ
ਹਾਂ,
ਉਦਣ ਉੱਠਿਆ ਤਾਂ ਮੇਰੇ ਦੀਦੀ, ਜਦੋਂ ਉਹਦਾ ਸੰਸਕਾਰ ਕਰਿਆ ਉਹ ਤੋਂ ਬਾਅਦ ਮੇਰੇ ਅੱਜ ਦਰਦ ਉੱਠਿਆ।
ਹੂੰ
ਮੈਨੂੰ ਪਤਾ ਅੱਜ ਤਾਂ ਬਾਹਲਾ ਹੀ ਤਾਂ ਖਤਰਨਾਕ।
ਬਾ ਕੋਈ ਗੱਲ ਨਹੀਂ ਪਰ
ਉਹ ਕੋਈ ਭੈਣ ਪਤਾ ਨਹੀਂ ਵੀਰ ਕਈ ਦਿਨਾਂ ਦਾ ਕਮੈਂਟ ਕਰਦਾ,
ਹਜਾ ਵੀ ਮੇਰਾ ਨਾ ਦਿਲ ਕੰਬਦਾ ਤਾਂ ਅੱਜ ਤਾਂ ਮੇਰਾ ਦਿਲ ਵੀ ਮੇਰੇ ਨਾ ਜ਼ਹਿਰ ਦਾ ਹੀ ਟੀਕਾ ਲਵਾ ਦੇਵੇ ਉਹ।
ਉਹ ਫਿਰ ਉਹ ਪਥਰੀ ਦਾ ਦਰਦ, ਪਥਰੀ ਦਾ ਦਰਦ ਹੁੰਦਾ
ਉਹੀ ਲਵਾ ਦੂੰਗੇ ਤੇਰੇ ਜ਼ਹਿਰ ਦਾ ਟੀਕਾ।
ਇੰਨੀ ਔਖੀ ਤੀ ਮੈਂ ਇੰਨੀ ਅੱਜ ਤਾਂ।
ਹੀ ਇਹ ਜਿਹਾ। ਨਹੀਂ, ਕਿਆ ਕਹਿੰਦਾ ਵੀ ਕਿਹੜੇ ਭਾਈ ਵੀਰ ਭਾਈ ਨੇ ਕਮੈਂਟ ਕਰਿਆ ਤਾਂ?
ਕੋਈ ਕਮੈਂਟ ਕਰਦਾ ਕਈ ਦਿਨਾਂ ਦਾ ਵੀ ਕਹਿੰਦਾ ਉਹਨੂੰ ਵਿਆਹ ਨਿਬੜ ਗਿਆ, ਸੌਂਪ ਨਿਬੜ ਗਿਆ, ਹੁਣ ਸੰਦੀਪ ਨੇ ਬਿਮਾਰ ਹੋ ਕੇ ਪੈ ਜਾਣਾ।
ਚਲੋ ਇਹ ਤਾਂ ਬਸ ਦੀ ਗੱਲ ਹੈ, ਬਾਕੀ ਸਾਰਿਆਂ ਦੀ ਆਪਣੀ ਆਪਣੀ ਸੋਚ।
ਹਾਂ ਹਾਂਜੀ, ਜੀਭ ਵੀ ਕਾਲੀ ਹੋ ਸਕਦੀ ਹੈ ਅਗਲੇ ਦੀ, ਚੈਨ ਨਹੀਂ ਵੀ ਬਿਮਾਰ ਹੋਣਾ ਤਾਂ ਤਾਂ ਵੀ ਹੋ ਗਈ।
ਮੇਰੀ ਤਾਂ ਦੀਦੀ ਨਹੀਂ, ਦੀਦੀ ਨੇ ਮੈਨੂੰ ਕਹਿੰਦੀ ਤੂੰ ਕੰਮ ਨਾ ਭੱਜ ਭੱਜ ਕੇ ਕੰਮ ਕਰੀ ਜਾਂਦੀ ਆ, ਕਹਿੰਦੀ ਉਹਦੇ ਕਰਕੇ ਤੂੰ ਅੱਜ ਬਿਮਾਰ ਹੋਈ।
ਹਾਂ,
ਮੈਂ ਕਿਹਾ ਦੱਸ ਘਰ ਦੇ ਕੰਮ ਹੁਣ ਕਰਨੇ ਨੀ।
ਅਹ ਨਹੀਂ, ਉਹ ਤਾਂ ਚੱਲ ਕੋਈ ਨਾ, ਵੀ ਆਪਾਂ ਕੁਛ ਕਹਿ ਨਹੀਂ ਸਕਦੇ ਹੈਗੇ ਵੀ ਕਿ ਕਿਸੇ ਨੂੰ ਹਨਾ, ਕਿਸੇ ਦਾ ਆਪਾਂ ਮੂੰਹ ਨਹੀਂ ਫੜ ਸਕਦੇ। ਨਾ ਉਹ ਗੱਲ ਹੋ ਜਾਂਦੀ ਆ ਵੀ।
ਮੈਨੂੰ ਬਹੁਤ ਫੜ ਰਿਹਾ ਮੈਂ ਤਾਂ ਮੈਂ ਤਾਂ ਕਹਿੰਦਾ ਵੀ ਬੱਲੇ ਕੁਛ ਸਾਡੇ ਵਾਸਤੇ ਬਾਈ ਉਹ ਚੰਗੀ ਸੋਚ ਲੈਂਦਾ ਕੁਛ, ਪਰ ਚੱਲ ਵਾਹਿਗੁਰੂ ਸਾਡੇ ਨਾਲ ਤਾਂ ਬਸ ਮੈਂ ਪਹਿਲੀ ਬਥੇਰਾ ਮਹਾਰਾਜ ਕਰਦਾ ਕਿਰਪਾ।
ਹੂੰ ਹੂੰ ਤਾਂ ਸ਼ਾਇਦ ਪੂਰੀ ਹੋ ਜਾਂਦੀ। ਨਹੀਂ, ਪਰ ਫਿਰ ਵੀ ਆਪਾਂ ਇਹੀ ਗੱਲ ਕਹਿਣੀ ਆ ਵੀ ਵਾਹਿਗੁਰੂ ਕਿਸੇ ਨੂੰ ਕੋਈ ਦੁੱਖ ਨਾ ਆਵੇ, ਕੋਈ ਤਕਲੀਫ ਨਾ ਆਵੇ, ਸਾਰੇ
ਹੂੰ
ਸਹੀ ਗੱਲ ਆ,
ਹੱਸਦੇ ਖੇਡਦੇ ਹੀ ਚੰਗੇ ਲੱਗਦੇ ਆ ਘਰ ਦੇ ਵਿੱਚ।
ਹੂੰ
ਪਥਰੀ ਦਾ ਦਰਦ ਤਾਂ ਕਿਸੇ ਦੇ ਵੀ ਨਾ ਉੱਠੇ।
ਹੂੰ
ਨਹੀਂ, ਉਹ ਹੁਣ ਤਾਂ ਹੈ ਪਤਾ ਕਿ ਇੱਕ ਮਿੰਟ, ਤੈਨੂੰ ਤੇਰੇ ਪਥਰੀ ਦਾ ਦਰਦ ਉੱਠਿਆ, ਤੈਨੂੰ ਐ ਵੀ ਐ ਕਿਹਦੇ ਨਾਲ ਉੱਠੇ। ਕੋਈ ਵੀ ਤਕਲੀਫ ਕੋਈ ਵੀ ਚੰਗੀ ਨਹੀਂ ਹੁੰਦੀ ਸਾਰਿਆਂ ਨੂੰ। ਕਿਸੇ ਦਾ ਸਿਰ ਦੁਖਣ ਲੱਗ ਜਾਵੇ, ਹਾਏ ਮੇਰਾ ਸਿਰ ਨਾ ਕਿਸੇ ਦਾ ਰੱਬਾ ਦੁਖੇ, ਇਹ ਹੋ ਜਾਂਦਾ। ਸਾਰਾ ਦੁੱਖ ਬੜਾ ਲੱਗਦਾ ਹੁੰਦਾ ਜਦ ਆਪਾਂ ਨੂੰ ਤਕਲੀਫ ਹੁੰਦੀ ਆ।
ਹੂੰ
ਚਲੋ ਪਰਮਾਤਮਾ ਸਹਿਣ ਜੋਗਾ ਰੱਖੇ।
ਪਰ ਨਹੀਂ, ਮੈਂ ਤਾਂ ਨਾ ਅੱਜ ਸਾਰੇ ਫੂਲ ਵਾਲਿਆਂ ਨਾਲ ਹੀ ਲੜ ਪੈਣਾ ਤੇ ਮੈਨੂੰ ਤੁਸੀਂ ਹਰ ਗੁਣੇ ਦੇ ਦਿਓ ਪੰਦਰਾਂ ਵੀਹ ਦਿਨ ਲਈ ਹੋਰ।
ਕਾਤੇ? ਚੱਲ ਕੋਈ ਨਾ।
ਹਰ ਗੁਣ ਹਰ ਗੁਣ ਨਾਲ ਵੀ ਨੀ ਤੇਰਾ ਦਰਦ ਠੀਕ ਹੋਣਾ।
ਨਹੀਂ, ਉਹਦੇ ਨਾ ਦਿਮਾਗ ਪਤਾ ਨਹੀਂ ਕਨਵਰਟ ਜਿਹਾ ਹੋ ਜਾਂਦਾ ਉਹਦੇ ਵਿੱਚ।
ਉਹ ਕਈ ਵਾਰ ਹੋ ਜਾਂਦਾ ਵੀ ਕਿ ਇਹ ਨਾ ਤੂੰ ਕਹਿ ਵੀ ਹੋਣਾ ਨਹੀਂ ਹੈਗਾ ਠੀਕ, ਕਈ ਵਾਰ ਆਪਣਾ ਦਿਮਾਗ ਨਾ ਬੱਚੇ 'ਚ ਚਲੇ ਜਾਂਦਾ, ਇਹ
ਹੂੰ ਹੂੰ
ਹੁਣ ਜਾਂ ਰੀਤ ਹੋਣੀ ਆ ਜਾਂਦੇ ਆ, ਕਰਨ ਹੋਣੀ ਆ ਜਾਂਦੇ ਆ, ਮੈਂ ਉਹਨਾਂ ਵਿੱਚ ਨਹੀਂ ਲੱਗ ਜਾਂਦੀ ਪੜਾਉਣ।
ਚੱਕਰ ਪੈ ਜਾਂਦਾ। ਹੂੰ।
ਹੁਣ ਸਵੇਰ ਦੇ ਉਹ ਵੀ ਚਲੇ ਗਏ ਸਕੂਲ, ਘਰ 'ਚ ਤਾਂ ਹੁਣ ਊਂ ਨੀ ਰੌਣਕ।
ਚਲੋ।
ਇਹ ਤਾਂ ਹੁਣ ਤੁਹਾਨੂੰ ਪੰਦਰਾਂ ਕੁ ਦਿਨ ਆਹੀ ਔੜ ਜਿਹੀ ਲੱਗਣਾ ਕਿ ਮਾਮੇ ਮਾਮੀ ਦੇ ਨਾਲ ਰੌਣਕ ਲੱਗੀ ਵੀ ਦੀ ਘਰ ਦੇ ਵਿੱਚ ਤੇ।
ਹਾਂ। ਨਹੀਂ, ਉਹ ਦੋ ਮਹੀਨੇ ਹੋ ਗਏ, ਮੈਂ ਇਹੀ ਗੱਲ ਗੈਸ ਕਰਦੀ ਸੀ, ਦੋ ਮਹੀਨੇ ਹੋ ਗਏ ਵੀ ਕਿ ਆਪਾਂ ਨੂੰ ਮਤਲਬ ਖੁਸ਼ੀਆਂ ਦੇ ਵਿੱਚ ਝੂਰਦੇ ਨੂੰ।
ਹਾਂ ਹਾਂ
ਪਹਿਲਾਂ ਤਾਂ ਜਸਮੀਨ, ਫਿਰ ਉਹਦੇ ਬਾਅਦ ਨਾਲ ਲੱਗਦੀ ਵਿਆਹ ਵੀ ਵਿੱਚੇ ਆ ਗਿਆ,
ਹਾਂ, ਵਿੱਚੇ ਮਨਪ੍ਰੀਤ
ਹੂੰ
ਵਿੱਚੇ ਮਾਮੇ ਨੇ ਉਹ, ਵਿੱਚੇ ਮਨਪ੍ਰੀਤ
ਵੀ ਆ ਲਈ,
ਵਿੱਚ ਇਹਦਾ ਵੀਰ ਆ ਗਿਆ।
ਆ ਗਈ, ਵਿੱਚੇ ਸਾਰਾ ਕੁਝ ਹੋ ਲਿਆ ਹੈਨਾ ਵੀ।
ਹਾਂ।
ਵਿੱਚੇ ਦੁੱਖ ਵੀ ਆ ਲਏ, ਸੁੱਖ ਵੀ ਆ ਲਏ, ਉਹ ਹੋ ਲਏ।
ਹਾਂ, ਹੁਣ ਹੌਲੀ ਹੌਲੀ ਮਤਲਬ ਘਰ ਦੇ ਵਿੱਚ ਸੈੱਟ ਆਉਂਗੇ ਹਨਾ। ਚਲੋ ਕੋਈ ਗੱਲ ਨਹੀਂ, ਦੁੱਖ ਸੁੱਖ ਬਣਦੇ ਰਹਿਣੇ ਆ ਜ਼ਿੰਦਗੀ ਦੇ ਵਿੱਚ।
ਹੂੰ
ਵੀ ਹੁਣ ਆਪਾਂ ਨੂੰ ਜਾਣਾ ਜ਼ਰੂਰੀ ਆ ਵਿੱਕੀ, ਵੀ ਟਾਈਮ ਬਹੁਤ ਜ਼ਿਆਦਾ ਹੋ ਗਿਆ, ਇੰਨੇ ਨੂੰ ਨਿਆਣੇ ਨੇ ਵੀ ਸਕੂਲ ਤੇ ਆ ਜਾਣਾ। ਹੁਣ ਕਹੂੰਗਾ ਜੀ ਬੱਚਿਆਂ ਨੂੰ ਨਹੀਂ ਲੈ ਕੇ ਚੱਲੇ ਹੈਗੇ।
ਅੱਛਾ
ਅੱਜ ਟੌਰ ਦੇਖ,
ਬੱਚਿਆਂ ਨੂੰ ਅਸੀਂ ਤਾਂ ਨਹੀਂ ਜੀ ਲੈ ਕੇ ਚੱਲੇ ਹੈਗੇ, ਸਕੂਲ ਦੇ ਵਿੱਚ ਸਾਨੂੰ ਇਹ ਕਿਹਾ ਗਿਆ ਵੀ ਅਗਰ ਤੁਸੀਂ ਹਜੂਰ ਸਾਹਿਬ ਵਾਸਤੇ ਛੁੱਟੀਆਂ ਕਰਨੀਆਂ ਤਾਂ ਬੱਚਿਆਂ ਨੂੰ ਕੋਈ ਵੀ ਛੁੱਟੀ ਨਹੀਂ ਕਰਾਉਣੀ ਹੈਗੀ।
ਹੂੰ
ਕਿਉਂਕਿ ਕਰਨ ਦੀ ਵੀ ਪੜ੍ਹਾਈ ਦੇ ਪੇਪਰ ਸਟਾਰਟ ਹੋਣੇ ਆ, ਰੀਤ ਦੇ ਤਾਂ ਪਰਸੋਂ ਨੂੰ ਫੰਕਸ਼ਨ ਆ ਰੀਤ ਦਾ ਹੀ।
ਹੂੰ।
ਚੱਲ ਦੇਖਾਂਗੇ
ਪਤਾ ਮੈਨੂੰ ਕਹਿੰਦੀ, ਮੰਮਾ ਮੈਨੂੰ ਪੈਸੇ ਦੇ ਦੇ, ਮੈਂ ਸਟ੍ਰਾਬੇਰੀ ਬਣਨਾ ਉੱਥੇ।
ਤੇ
ਹੂੰ ਦਸ ਰੁਪਏ ਲੈ ਕੇ ਗਈ ਅੱਜ।
ਆ ਦਸ ਰੁਪਏ ਦਿੱਤੇ ਤੇ ਲੈ ਗਈ ਜਾ ਕੇ ਕਰਨ ਨੂੰ ਦਸ ਰੁਪਏ ਦੇ ਦਿੱਤੇ।
ਹੂੰ
ਚੱਲ ਮੈਂ ਕਿਹਾ ਤੂੰ ਪੈਸੇ ਲੈ ਕੇ ਚੱਲੀ ਆ ਹੈ, ਕਹਿੰਦੇ ਕਰਨ ਵੀਰ ਜੀ ਨੂੰ ਵੀ ਦੇ ਦਿੱਤੇ। ਕਰਨ ਖੁਸ਼ ਕਰਨ ਕਹਿੰਦਾ ਨਹੀਂ ਮੈਨੂੰ ਦਿੱਤੇ ਆ। ਆਪ ਦੋ ਕੜਿੰਗਾ ਪੱਟ ਕੇ ਪਤਾ ਕਿਆ ਕਹਿੰਦੀ, ਪਾਟੇ ਹੋਏ ਆ।
ਉਹ ਮਾੜੀ ਜਿਹੀ ਗਲੀ ਜਿਹੀ ਨਹੀਂ ਨਿਕਲ ਜਾਂਦੀ।
ਆ ਮੈਂ ਦੇ ਕੇ ਕਰਨ ਕਹਿੰਦਾ ਕੋਈ ਨਾ।
ਕਹਿੰਦੀ ਮੈਂ ਤਾਂ ਹਾਂ ਹਾਂ ਮੈਡਮ ਨੂੰ ਦੇਣੇ, ਇਹ ਦੇ ਆਏ ਮੈਡਮ ਨੂੰ ਢਾਈ ਸੌ ਰੁਪਈਆ।
ਜਿਹੜਾ ਸਟੈਪ ਲਾ ਦਿੰਦੇ ਆ।
ਕਰਨ ਕਹਿੰਦਾ ਨਹੀਂ ਇਹ ਤਾਂ ਚੱਲ ਜਾਣੇ ਆ ਵੀ ਸਾਈਡ ਪਰ ਨੂੰ ਆ।
ਹੂੰ
ਉਹਨੂੰ ਆਏ ਆ ਵੀ ਸਾਰੇ ਨਿਆਣੇ ਕੱਲ ਦੰਦੇ ਤੇ ਡੈਰੀਆਂ ਚੋਂ ਵੀ ਮੈਂ ਦਿੱਤੇ ਨਹੀਂ, ਐ ਨਹੀਂ ਪਤਾ ਵੀ ਉਹਦੇ ਤਾਂ ਪਹਿਲਾਂ ਹੀ ਦੇ ਦਿੱਤੇ ਤੇ ਅਸੀਂ।
ਹੂੰ। ਚੱਲ ਕੋਈ ਨਾ, ਚੱਲੀਏ ਹੁਣ ਫਿਰ ਆਪਾਂ।
ਚੱਲ ਚਲੋ ਆ ਗਿਫਟ ਤਾਂ ਫੜੋ ਪਹਿਲਾਂ।
ਓਹੋ, ਜਾ ਕੇ ਫੂਲ ਯਾਦ ਆਉਣੇ ਤੇ
ਉਹ ਗਿਫਟ ਤਾਂ ਆਪਾਂ ਭੁੱਲੇ ਚੱਲੇ ਤੇ।
ਚੱਲ ਕੋਈ ਨਹੀਂ, ਫੇਰ ਕਿਹੜਾ ਫੇਰ ਕਿਹੜਾ ਮੋੜ ਦੇਣਾ ਤੁਹਾਨੂੰ।
ਨਾਮ ਲਿਖਣੇ ਤੇ ਨਾ ਹੈ।
ਲਿਖ ਦੇ, ਲਿਖ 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 ਲਿਖ। ਇੱਕ ਲਿਖਦੇ ਸੁੱਖੋ ਭੈਣ ਜੀ, ਇੱਕ ਲਿਖਦੇ ਸੰਦੀਪ।
ਨਹੀਂ, ਓਹੋ, ਆਹ ਇਹ ਹੈਗਾ ਤਾਂ ਉਹਨਾਂ ਦੋਨਾਂ ਦਾ ਮੈਰਿਜ ਐਨੀਵਰਸਰੀ ਦਾ, ਬਰਥਡੇ ਦਾ।
ਬਸ ਜਿੱਕੜਾ ਮਰਜ਼ੀ ਲਿਖ ਦੇ, ਨੌ ਹੀ ਲਿਖਣੇ ਆ।
ਹੂੰ।
ਹੁਣ ਦੇਖੋ ਨਾ, ਅੱਧਾ ਮੈਡੀਕਲ ਸਟੋਰ ਤਾਂ ਸਾਡੇ ਉਰੇ ਪਿਆ ਜੀ, ਅੱਧ ਤੇ ਵੀ ਜ਼ਿਆਦਾ ਲੈ। ਆਹ ਡੱਬਾ ਦਵਾਈਆਂ ਨਾਲੇ ਭਰਿਆ ਪਿਆ।
ਕੋਈ
ਮਿਲ ਗਿਆ ਪੈਨ?
ਇੱਕ ਤਾਂ ਲਿਖ ਦਿੰਦੇ ਸ਼ੁਭਰੀਤ ਕਰਨ।
ਹਾਂ, ਲਿਖ ਦੇ ਸ਼ੁਭਰੀਤ ਲਿਖ।
ਇਹਦੇ ਪਰ ਮੈਂ ਯਾਰ ਆਪ ਦੀਦੀ ਆਪਣਾ ਨਾਂ ਲਿਖ ਦਿੰਦੇ।
ਹੂੰ।
ਸੁਖਵੀਰ। ਸੰਦੀਪ ਐਂ ਪੈਂਦਾ।
ਇੱਕ ਨਹੀਂ ਪੈਂਦਾ, ਪੈ ਗਿਆ ਬਸ ਉੱਪਰ ਟਿੱਪੀ ਪੈਣਾ ਤਾਂ ਸੱਸੇ ਦੇ ਉੱਪਰ ਇੱਧਰਲੀ ਸਾਈਡ।
ਜੇ ਨੰਨਾ ਪਾ ਦਿੰਦੇ ਫਿਰ ਟਿੱਪੀ ਪਾਉਣ ਦੀ ਲੋੜ ਨਹੀਂ।
ਹਾਂ। ਲਓ ਜੀ, ਕਰਨਵੀਰ ਸਿੰਘ ਵੱਲੋਂ ਤੇ ਹੋ ਗਿਆ।
ਸ਼ੁਭਰੀਤ ਕੌਰ ਕਰਨ ਵੱਲੋਂ ਨੂਰ ਨੂੰ ਗਿਫਟ ਆ, ਬੜਿਆਂ ਸਾਡੇ ਵੱਲੋਂ।
ਬਸ ਠੀਕ ਆ, ਚਲੋ ਫਿਰ ਹੁਣ ਲੋ ਵਾਹਿਗੁਰੂ ਦਾ ਨਾਮ। ਲਿਫਾਫੇ 'ਚ ਪਾ ਲੈ ਇਹਨਾਂ ਨੂੰ।
ਹੂੰ, ਹੈਪੀ ਬਰਥਡੇ ਤਾਂ ਲੋੜ ਹੀ ਨਹੀਂ ਨਾ ਲਿਖਣ ਦੀ।
ਲੋੜ ਹੀ ਨਹੀਂ, ਹੈਪੀ ਬਰਥਡੇ ਵਾਲਾ ਹੈ ਇਹ, ਮੈਰਿਜ ਐਨੀਵਰਸਰੀ ਵਾਲਾ।
ਹੂੰ। ਹਾਂ।
ਬਸ ਫਿਰ ਇਹਦੇ ਕੋਲ ਬੈਸਟ ਵਿਸ਼ਰ ਦਾ ਲਾਤਾ ਉਹਨਾਂ ਨੇ, ਉਹਦੇ ਪਰ ਹੈਪੀ ਬਰਥਡੇ ਵਾਲੀ ਲੱਗਿਆ ਵਾ।
ਉਹਦੇ ਵਿੱਚ ਪਾ ਲਵਾਂ।
ਪਾ ਲਾ ਪਾ ਲਾ ਪਾ ਲਾ। ਉਹਦੇ ਕਣਕ ਨੂੰ ਪਾਣੀ ਲੱਗਣਾ ਬਸ। ਮੇਰੇ ਤਾਂ ਐ ਮੈਂ ਰਝਾਵਾ ਚ ਕੱਲ੍ਹ ਲੱਗਿਆ ਤਾਂ ਲਾਉਣ ਮੈਂ।
ਹੂੰ।
ਕੱਲ੍ਹ ਤਾਂ ਜਦ ਤਾਂ ਝਾੜ ਦਾ ਪੰਗਾ ਛੇੜ ਲਿਆ, ਅੱਜ ਲਾਉਣ ਦਾ ਦਸ ਵਜੇ ਪਲਾਨ ਬਣਾਇਆ ਤਾਂ ਮੈਂ, ਅੱਜ ਤਾਂ ਪਸਰੀ ਦਾ ਪੰਗਾ ਛੇੜ ਲਿਆ।
ਮੇਰੇ ਵੱਸ 'ਚ ਆ।
ਕਣਕ ਤਾਂ ਹੁਣ ਚੜ।
ਤੁਹਾਨੂੰ ਤਾਂ ਐਂ ਆ ਵੀ ਮੈਂ ਨਾ, ਸਹੀ ਗੱਲ ਆ, ਕਈ ਵਾਰ ਤਾਂ ਨਾ ਤੁਸੀਂ ਵੀ ਐਂ ਕਹਿੰਦੇ ਵੀ ਮੈਂ ਪਖੰਡ ਕਰਦੀ ਆ, ਮੈਨੂੰ ਸ਼ੌਂਕ ਨਹੀਂ ਪਿਆ ਆਪਣੇ ਆਪ ਸੂਈਆਂ ਲਵਾਉਣ ਦਾ। ਮੇਰਾ ਫੋਨ ਚੱਕ ਲਿਆ।
ਤੇਰੇ ਫੋਨ 'ਚ ਵੀਡੀਓ ਬਣ ਰਹੀ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਕੁੰਡਾ ਲਾ ਦੋ ਜੀ।
ਓਹੋ।
ਪਰ ਹੈ ਤਾਂ ਹੈ ਨਹੀਂ ਉੱਥੇ ਕੁਛ।
ਹੈ ਤਾਂ ਹੈ ਨਹੀਂ, ਹੈਗਾ ਘਰ ਆ।
ਪੈਸਾ ਪੂਸਾ ਤਾਂ ਨਹੀਂ ਚੱਕਣਾ।
ਪੈਸੇ ਕਾ ਕਰਨੇ ਆ ਮਾਰੇ ਫੈਸ਼ਨ ਨਾ ਹੋ ਜਾਂਦਾ ਚਲਿਆ ਆਪਣੇ ਪਾਸ।
ਬਟੂਆ ਲੈ ਲਓ ਤੁਸੀਂ।
ਉਹ ਵੀ ਲਾ ਦੋ ਦਰਵਾਜ਼ੇ।
ਉਹ ਡਬਲ ਰੋਟੀ ਚੱਕ ਲੈਣੀ ਸੀ।
ਡਬਲ ਰੋਟੀ ਚੱਕ ਲੈ ਤੂੰ, ਡਬਲ ਰੋਟੀਆਂ ਖਾ ਕੇ ਕਿਆ ਸਰ ਜੂਗਾ? ਵਾਹਿਗੁਰੂ।
ਪਾਣੀ ਦਾ ਪੀ ਕੇ ਪਿਆ ਤਾਂ ਨਾ।
ਹਾਂ, ਪਾਣੀ ਗੱਡੀ 'ਚ ਪਿਆ।
ਦੀਦੀ ਨੇ ਜੁੱਤੀ ਕਿੰਨੀ ਪਸੰਦ ਆਈ ਆ ਮਾਮੀ ਵਾਲੀ, ਸੂਟ ਨਾਲ ਮੈਚਿੰਗ ਅਗਲੀ ਦੀ ਅੱਜ। ਅੱਜ ਦਾ ਬਾਈ ਨਹੀਂ ਨਾ ਟੌਰ ਕੱਢੀ ਜਾਂਦੀ ਹੋਈ।
ਹੂੰ। ਚਲੋ ਚਲੋ ਚਲੋ।
ਬੜੋ ਮਾਰੇ ਕਰੀਏ।
ਚਲੋ।
ਆਹ।
ਇੱਕ ਤਾਂ ਮੈਂ ਕਰਨੀ ਹੈ ਵੀਰੇ ਸ਼ੁਭਰੀਤ ਲਿਖਤਾ, ਇੱਕ ਤਾਂ ਸੁਖਬੀਰ ਕੌਰ ਔਰ ਸੰਦੀਪ ਕੌਰ ਲਿਖਤਾ।
ਠੀਕ ਹੈ। ਠੀਕ ਹੈ।
ਵਿੱਕੀ ਸਿੰਘ ਔਰ ਬਾਈ ਜੀ ਦਾ ਨਾਂ ਕਿਤੇ ਨਹੀਂ ਲਿਖਿਆ।
ਇਹ ਹੈ ਨਹੀਂ, ਇਹ ਗਏ ਹੋਏ ਆ।
ਸਾਡੇ ਨਾਲ ਤੁਸੀਂ ਆ।
ਗਏ ਹੋਏ ਆ ਤੁਸੀਂ ਤਾਂ।
ਹਾਂ, ਜੇ ਅਸੀਂ ਆ ਤਾਂ ਤੁਸੀਂ ਆ।
ਟੈਂਕੀ ਭਰ ਲਈ ਤੀ।
ਟੈਂਕੀ ਤਾਂ ਹੁਣ
ਲਾਈਟ ਹੈਗੀ ਤੀ, ਲਾਈਟ ਤਾਂ ਭੱਜੀ ਵੀ ਜਦ ਤੁਸੀਂ ਗਏ ਹੋਏ ਆ।
ਨੌ ਵਜੇ ਲਾਈਟ ਕੱਟ ਤਾ ਅੱਜ।
ਕਿੰਨੇ ਵਜੇ ਆਊਗੀ?
ਆਊਗੀ ਪੰਜ ਵਜੇ ਤੱਕ।
ਹਮ, ਨਹੀਂ ਆਊਗੀ। ਚਲੋ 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 ਚਲੋ।
ਉਹ ਆੜੀ ਤੈਂ ਰਾਖੀ ਰੱਖਣੀ ਹੁਣ ਘਰ ਦੀ, ਠੀਕ ਆ? ਓ ਤੈਂ ਰਾਖੀ ਰੱਖਣੀ ਹੁਣ। ਕਿਵੇਂ ਆ? ਠੀਕ ਆ? ਲੈ ਰਿਹਾ ਨਜ਼ਾਰਾ ਜ਼ਿੰਦਗੀ ਦਾ। ਆਹ, ਉੱਠ ਖੜਿਆ ਹੈ। ਆਹ ਲੈ ਲਈ ਬਾਗ ਵਾਸੀ। ਹਾਂ ਪੁੱਤ, ਕਿਵੇਂ ਆ? ਠੀਕ ਆ? ਠੀਕ ਆ। ਪ੍ਰਸਾਦਾ ਛਕ ਲਿਆ ਤਾਂ ਦੇਖਦਾ ਆਲੇ ਦੁਆਲੇ ਨੂੰ, ਬਿੱਲੀ ਬੁੱਲੀ ਦੀ ਨਿਗਾਹ ਮਾਰਦਾ ਕਿਧਰ ਨੂੰ। ਹੁਣ ਇਹਨੇ ਭੌਂਕੀ ਹੋ ਜਾਣਾ ਜੀ ਇਹਨੂੰ। ਹੁਣ ਬਾਹਰਲੀ ਸਾਈਡ ਇੱਥੇ ਤਾਂ ਗੱਡੀ ਦੇ ਓਹਲੇ ਹਜੇ ਕੁਛ ਨਹੀਂ ਤਾਂ ਦਿਖਦਾ ਹੈਗਾ। ਹੁਣ ਇਹਨੂੰ ਇੱਧਰਲੀ ਸਾਈਡ ਕੋਈ ਕੁੱਤਾ ਬਿੱਲਾ ਕੁਛ ਵੀ ਦਿਖੀ ਗਿਆ ਮਗਰ ਤੇ ਇਹਨੇ ਟਾਊਂ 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 ਕਰੀ ਹੋ ਜਾਣਾ। ਚਲੋ ਹੁਣ ਤੁਹਾਨੂੰ ਗਾਹਾਂ ਜਾ ਕੇ ਮਿਲਦੇ ਹਾਂ ਜੀ।